ਇਹ ਟੋਟਨਾ ਆਵਈ ਅਗਣਤ ਪਰੇ ਪੰਡਾਰ ਵਾਹਿਗੁਰੂ ਜੀ ਸੋਰਠ ਇੱਕ ਓੰਕਾਰ ਸਤਗੁਰ ਪ੍ਰਸਾਦ ਬਹੁ ਪਰ ਪੰਚ ਘਰ ਭਰ ਧਨ ਲਿਆਵੇ ਸੁਤਦਾਰ ਆਪਣਾ ਨਲਟਾਵੇ ਬਹੁ ਪਰ ਪੰਜ ਕਰ ਪਰ ਤਨ ਲਿਆਵੇ ਸੁਤਦਾਰ ਆਪਣਾ ਨਲਟਾਵੇ ਮਨ ਮੇਰੇ ਭੁੱਲੇ ਕਪਟ ਨ ਕੀਜੈ ਜਾ ਰਹਾ ਛੇਨ ਚੇਨ ਤਨ ਛੀਜ ਜਨਾ ਜਨਾਵੇਂ ਤਬ ਤੇਰੀ ਜੋਤ ਕੋਈ ਪਾਣੀੋਂ ਨਾ ਪਾਵੇ ਕਹਤ ਕਵੀਰ ਕੋਈ ਨਹੀਂ ਤੇਰਾ ਧਿਰ ਤੇ ਰਾਮ ਕੀ ਨਾਮ ਕਵੀਰ ਉਹ ਹੀ ਨਹੀਂ ਤੇਰਾ ਹਿਰਦ ਰਮ ਕੇ ਨਾ ਜਪਨੇ ਸਵੇਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰ